ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਸੂਟ ਪਿਓਰ ਚਿਨੌਨ ਦੇ ਹੋਣਗੇ। ਇਹਨਾਂ ਦੇ ਉੱਪਰ ਪ੍ਰੋਪਰ ਸੀਕੁਐਂਸ ਵਰਕ ਕੀਤਾ ਹੋਇਆ। ਜੇਕਰ ਤੁਸੀਂ work ਕਰਾਉਣ ਜਾਂਦੇ ਹੋ ਤਾਂ ਇੱਥੇ ਕਾਰੀਗਰਾਂ ਦਾ ਮਿਹਨਤ ਇੰਨੀ ਜ਼ਿਆਦਾ ਹੁੰਦੀ ਹੈ ਕਿ ਤੁਹਾਨੂੰ ਵਰਕ ਦਾ ਹੀ ਪ੍ਰਾਈਸ ਬਹੁਤ ਜ਼ਿਆਦਾ ਲੱਗੇਗਾ, ਕਿਉਂਕਿ ਇਹ ਸੂਟਾਂ 'ਤੇ ਜੇ ਆਪਾਂ work ਕਰਾਉਂਦੇ ਹਾਂ ਤਾਂ ਢਾਈ ਮੀਟਰ ਸ਼ਰਟ 'ਤੇ ਤੁਹਾਨੂੰ ਪੰਜ ਤੋਂ ਛੇ ਹਜ਼ਾਰ ਦੇ ਵਿੱਚ ਵਰਕ ਪਏਗਾ, ਬਟ ਇਹ ਸੂਟ ਹੀ ਤੁਹਾਨੂੰ ਚਾਰ ਹਜ਼ਾਰ ਦਾ ਮਿਲ ਜੂਗਾ। ਔਰ ਇਹ ਜਿਹੜੇ ਕਰੇਪ ਦੇ ਸੂਟ ਨੇ, ਇਹਨਾਂ ਦਾ ਪ੍ਰਾਈਸ ਸਿਰਫ ਤਿੰਨ ਹਜ਼ਾਰ ਹੋਊਗਾ ਔਰ ਇਹਦੇ ਵਿੱਚ ਤੁਹਾਨੂੰ ਮਸ਼ੀਨ ਵਰਕ, ਸੀਕੁਐਂਸ ਵਰਕ ਔਰ ਆਰੀ ਵਰਕ ਦੇ ਨਾਲ ਪ੍ਰਿੰਟਿੰਗ ਜਿਹੜੀ ਉਹ ਮਿਲ ਜਾਏਗੀ। ਪਲੇਨ ਸਲਵਾਰ ਹੋਏਗੀ ਜੀ ਇਹਨਾਂ ਦੇ ਨਾਲ, ਕਰੇਪ ਦਾ ਹੀ ਫੈਬਰਿਕ ਹੋਏਗਾ। ਦੁਪੱਟੇ ਨਹੀਂ ਹੁੰਦੇ, ਦੁਪੱਟੇ ਤੁਸੀਂ ਐਕਸਟਰਾ ਤੋਂ ਲਗਵਾ ਸਕਦੇ ਹੋ, ਟਾਈ ਡਾਈ ਦੇ ਵਿੱਚ ਹੋ ਗਏ ਜਾਂ ਫਿਰ ਤੁਸੀਂ ਪਲੇਨ ਸਲਵਾਰ ਦੇ ਨਾਲ ਦਾ ਵੀ ਲਗਵਾ ਸਕਦੇ ਹੋ। ਇਹਨਾਂ ਵਿੱਚੋਂ ਕਲਰ ਵੀ ਤੁਸੀਂ ਜਿਵੇਂ ਮੈਚਿੰਗ ਕਰੋ ਉਸੇ ਤਰੀਕੇ ਨਾਲ ਲਗਵਾ ਸਕਦੇ ਹੋ, ਜਿਵੇਂ ਕਿ ਇਹ ਬਲੈਕ ਨਾਲ ਬਲੈਕ ਹੋ ਗਿਆ, ਬਲੈਕ ਦੇ ਨਾਲ ਤੁਸੀਂ ਪਿਸਤਾ ਪਿੰਕ ਕੋਈ ਵੀ ਕਲਰ ਜਿਹੜਾ ਉਹ ਲੈ ਸਕਦੇ। ਔਰ ਇਹਨਾਂ ਸੂਟਾਂ ਦੀ ਫਿਨਿਸ਼ਿੰਗ, ਡਿਜ਼ਾਈਨਿੰਗ ਇੰਨੀ ਸੋਹਣੀ ਹੁੰਦੀ ਹੈ ਕਿ ਤੁਸੀਂ ਪਾਰਟੀ ਦੇ ਵਿੱਚ ਪਾ ਕੇ ਜਾਓਗੇ ਤਾਂ ਤੁਹਾਡੇ ਸੂਟ ਦੀ ਅਲੱਗ ਹੀ ਗ੍ਰੇਸ ਆਉਂਦੀ ਹੈ, ਕਿਉਂਕਿ ਸਾਰੀ ਸ਼ਰਟ ਦੇ ਉੱਪਰ ਵਰਕ ਹੁੰਦਾ ਹੈ। ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ ਜੇ ਤੁਸੀਂ ਜਾਗੋ ਵਾਸਤੇ ਸੂਟ ਬਣਾਉਣੇ ਹੋਣ, ਨਾਈਟ ਵਾਸਤੇ ਕੋਈ ਵੀ ਸੂਟ ਬਣਾਉਣੇ ਹੋਣ ਤਾਂ ਤੁਸੀਂ ਇਹ ਫੈਬਰਿਕ ਦੇ ਵਿੱਚ ਲੈ ਸਕਦੇ ਹੋ। ਨਾਈਟ ਪਾਰਟੀ ਦੇ ਸੂਟ ਬਹੁਤ ਅੱਛੇ ਲੱਗਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਪ੍ਰਿੰਟਿੰਗ ਔਰ ਜਿਹੜਾ ਵਰਕ ਕੀਤਾ ਹੁੰਦਾ ਬਹੁਤ ਜ਼ਿਆਦਾ ਹਾਈਲਾਈਟ ਹੁੰਦਾ ਹੈ। ਸੋ ਤੁਸੀਂ ਇਹਨਾਂ ਦੇ ਸ਼ਰਾਰੇ, ਗਰਾਰੇ, ਲਹਿੰਗੇ ਕੁਝ ਵੀ ਬਣਾ ਸਕਦੇ ਹੋ ਜੀ। Thank you.